ਦਾਸਪੁਰ ਦੇ ਇਲਾਕੇ ਨੂੰ ਜਿਹੜਾ 2022 ਦੇ ਵਿੱਚ ਆਮ ਆਦਮੀ ਪਾਰਟੀ ਬਦਲਾਵ ਲੈ ਕੇ ਆਈ ਆ ਉਹਦਾ ਆਜਨ ਤੀਜਾ ਤੁਹਾਨੂੰ ਦੱਸਣ ਜਾ ਰਿਹਾ ਆ ਬਿਲਡਿੰਗ ਤੁਸੀਂ ਦੇਖ ਲਓ 2014 ਦੀ ਇਸ ਤਰ੍ਹਾਂ ਪਈ ਤੇ ਆ ਦੇਖੋ 2014 ਦੀ ਬਿਲਡਿੰਗ ਜਿਹੜਾ ਸਾਡੀਆਂ ਮਸੂਮ ਬੱਚੀਆਂ ਜਿਹੜੀਆਂ ਜੀਐਨਐਮ ਸਕੂਲ ਚ ਆ ਕੇ ਪੜ੍ਹਦੀਆਂ ਨੇ ਔਰ ਇਹ ਜਿਹੜੀ ਐਂਟਰੈਂਸ ਆ ਉਹ ਸਾਰੇ ਪੰਜਾਬ ਤੋਂ ਬੱਚੇ ਆਉਂਦੇ ਨੇ ਉਹ ਇੱਥੇ ਦਾਖਲਾ ਲੈਂਦੇ ਨੇ ਔਰ ਪਲੱਸ 2 ਤੋਂ ਬਾਅਦ ਇਹ ਉਹ ਉਮਰ ਦੇ ਬੱਚੇ ਨੇ ਤੇ ਉਹਨਾਂ ਨੂੰ ਉਹਨਾਂ ਦੀ ਰਿਆਸ਼ ਨੂੰ ਉਹਨਾਂ ਦੀ ਹੋਸਟਲ ਨੂੰ ਦੇਣਾ ਇਹ ਇੱਕ ਸਰਕਾਰ ਦੀ ਜ਼ਿੰਮੇਵਾਰੀ ਬਣ ਜਾਂਦੀ ਆ ਔਰ ਅੱਜ ਅਫਸੋਸ ਨਾਲ ਕਹਿਣਾ ਪੈਂਦਾ ਕਿ ਜਿਹੜਾ ਬੱਚਿਆਂ ਦਾ ਹੱਕ 2014 'ਚ ਮਿਲਣਾ ਚਾਹੀਦਾ ਸੀਗਾ ਅੱਜ 225 ਆ ਗਿਆ 11 ਸਾਲਾਂ ਬਾਅਦ ਉਹ ਹੱਕ ਆਮ ਆਦਮੀ ਪਾਰਟੀ ਦੀ ਸਰਕਾਰ ਮਾਨਯੋ ਭਗਵੰਤ ਮਾਨ ਜੀ ਔਰ ਡਾਕਟਰ ਬਲਬੀਰ ਸਿੰਘ ਜੀ ਹੈਲਥ ਮਿਨਿਸਟਰ ਦੇ ਉਪਰਾਲੇ ਕਰਕੇ ਅੱਜ 2 ਕਰੋੜ 17 ਲੱਖ ਰੁਪਇਆ ਇਹਨ ਗਰਾਉਂਡ ਫਲੋਰ ਕੰਪਲੀਟ ਕਰਨ ਵਾਸਤੇ ਜਾਰੀ ਕਰਤਾ ਉਹਨਾਂ ਨੇ ਪੱਤਰ ਅਜ ਰੱਖ ਰਿਆ ਕੰਮ ਸ਼ੁਰੂ ਹੋ ਗਿਆ ਔਰ 12ਵੇਂ ਮਹੀਨੇ ਦੇ ਵਿੱਚ ਇਹ ਕੰਮ ਜਿਹੜਾ ਕੰਪਲੀਟ ਹੋ ਜਾਏਗਾ ਇਹਦੇ ਨਾਲ 26 ਕਮਰੇ ਬਣਨਗੇ ਜੋੜ ਬੱਚਿਆਂ ਦੀ ਰਿਹਾਇਸ਼ ਦਾ ਪ੍ਰਬੰਧ ਹੋਵੇਗਾ ਬਕਾਇਦਾ ਮੈਸ ਹੋਵੇਗੀ ਇਹਦੇ ਵਿੱਚ ਆ ਤੁਸੀਂ ਰਸਤਾ ਦੇਖ ਰਹੇ ਹੋ ਇੱਥੇ ਆਉਣ ਦੀ ਮੁਸ਼ਕਲ ਸੀ ਇਹ ਰਸਤਾ ਪੱਕਾ ਬਣੂਗਾ ਸਟਰੀਟ ਲਾਈਟ ਦਾ ਪ੍ਰਬੰਧ ਹੋਵੇਗਾ ਇਸ ਤੋਂ ਇਲਾਵਾ ਸਿਕਿਉਰਿਟੀ ਦਾ ਪ੍ਰਬੰਧ ਹੋਵੇਗਾ ਮੈਸ ਦਾ ਪ੍ਰਬੰਧ ਹੋਵੇਗਾ ਇਹ ਸਾਨੀਆਂ ਚੀਜ਼ਾਂ ਦੇ ਨਾਲ ਇੱਕ ਹੌਸਟਲ ਬਣ ਕੇ ਤਿਆਰ ਹੋ ਜਾਊਗਾ ਸੋ ਕਹਿਣ ਦਾ ਭਾਵ ਵੀ 2014 ਦੀ ਚੀਜ਼ ਲਟਕੀ ਹੋਈ ਦੋ ਸਰਕਾਰਾਂ ਨਿਕਲ ਗਈਆਂ ਅਕਾਲੀ ਭਾਜਪਾ ਸਰਕਾਰ ਨੇ ਵੀ ਆਪਣਾ ਸਮਾਂ ਪੂਰਾ ਕੀਤਾ ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ ਉਹਨਾਂ ਨੇ ਵੀ ਪੂਰਾ ਕੀਤਾ ਪਰ ਕਿਸੇ ਨੂੰ ਮਾਸੂਮ ਬੱਚਿਆਂ ਦੀ ਰਾਇਸ਼ ਦੀ ਧਿਆਨ ਨਹੀਂ ਆਇਆ ਵੀ ਇਹ ਵੀ ਸਾਡੀਆਂ ਬੱਚੀਆਂ ਨੇ ਇਹ ਵੀ ਕਿਸੇ ਮਾਪਿਆਂ ਦੀ ਬੱਚਿਆਂ ਨੂੰ ਇੱਥੇ ਪੜਨ ਲਈ ਭੇਜਿਆ ਉਹਨਾਂ ਵਾਸਤੇ ਆਪਾਂ ਹੋਸਟਲ ਦਾ ਪ੍ਰਬੰਧ ਨਹੀਂ ਕਰ ਸਕੇ ਆਪਾਂ ਗੱਲ ਕਰਦੇ ਆ ਅੱਜ ਬਾਕੀ ਚੀਜ਼ਾਂ ਦੀ ਜਿੰਨਾ ਚਿਰ ਤੱਕ ਬੁਨਿਆਦੀ ਸਹੂਲਤਾਂ ਅਸੀਂ ਲੋਕਾਂ ਨੂੰ ਨਹੀਂ ਬੁਈਆ ਕਰਾਵਾਂਗੇ ਉਨਾ ਚਿਰ ਤੱਕ ਕੋਈ ਸਤਾ ਕੋਈ ਰਾਜ ਕੋਈ ਬਾਗ ਜੜਾ ਉਹ ਕਿਸੇ ਮਾਣੇ ਨਹੀਂ ਹੈਗਾ ਸੋ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਮੁੱਖ ਮੰਤਰੀ ਜੀ ਦਾ ਧੰਨਵਾਦ ਕਰਦਾ ਔਰ ਡਾਕਟਰ ਬਲਬੀਰ ਸਿੰਘ ਜੀ ਦਾ ਜਿਹੜੇ ਸਾਡੇ ਹੈਲਥ ਮਨਿਸਟਰ ਨੇ ਜਿਨ੍ਹਾਂ ਨੇ ਮੇਰੀ ਬੇਨਤੀ ਦੇ ਉੱਪਰ ਔਰ ਜਦੋਂ ਵੀ ਮੈਂ ਹੁੰਦਾ ਸੀਗਾ ਸਟਾਫ ਔਰ ਬੱਚੇ ਹਮੇਸ਼ਾ ਇਹ ਮੰਗ ਕਰਦੇ ਸੀਗੇ ਕਿ ਸਾਨੂੰ ਪੀਜੀ ਵਿੱਚ ਰਹਿਣਾ ਪੈਂਦਾ ਕਿਸੇ ਨੇਰੇ ਸਵੇਰੇ ਬਾਹਰ ਜਾਣਾ ਪੈਂਦਾ ਸਾਡੀ ਸਿਕਿਉਰਿਟੀ ਦਾ ਕੋਣ ਦੇਖੂਗਾ ਔਰ ਮੇਰੇ کرن کرنے اوپر انہوں نے دو کروڑ ستارہ لاکھ روپیہ جا جاری کرتا کام سا مارچ ستارہ مارچ تو شروع ہو گیا اور دسمبر ستارہ تک یہ کمپلیٹ کرا گے میری کوشش ہوگی ایک مہینہ پہلے ہی کمپلیٹ ہو کے تاکہ سردیاں دے سردیوں جسی بچیاں نو اس دے ریاست کے سکیے سو so, میں یہ بینتی کروں گا کہ آج دی سرکار عام آدمی پارٹی دی سرکار سمویدن شیلا کرم شیلا یتنشیل ہے ਲੋਕਾਂ ਦੇ ਬੁਨਿਆਦੀ ਮਸਲਿਆਂ ਨੂੰ ਹੱਲ ਕਰਨ ਵਾਸਤੇ ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਲਈ